ਆਓ ਦਿਖਾਵਾਂ ਇੱਕੋ ਵੇਲੇ ਸੱਭਿਆਚਾਰਕ ਸਮਾਗਮ ਵੀ ਤੇ ਸਤਸੰਗ ਵੀ। ਕੈਲਗਰੀ ਦੀ ਇੱਕ ਸਿਰਮੌਰ ਸੰਸਥਾ ਹੈ NCCA, ਯਾਨੀ ਨਾਰਥ ਕੈਲਗਰੀ ਕਲਚਰਲ ਐਸੋਸੀਏਸ਼ਨ। ਇਸ ਸੰਸਥਾ ਦਾ ਜਾਂ ਇਸ ਸੰਸਥਾ ਦੇ ਇਸ ਸਮਾਰੋਹ ਦਾ ਸ਼ਹਿਰ ਵਿੱਚ ਕੀ ਰੁਤਬਾ ਹੋਵੇਗਾ, ਇਸ ਦਾ ਅੰਦਾਜ਼ਾ ਇਸ ਗੱਲੋਂ ਲਗਾਇਆ ਜਾ ਸਕਦਾ ਹੈ ਕਿ ਸੂਬੇ ਦੀ ਸੱਭਿਆਚਾਰਕ ਵਿਭਿੰਨਤਾ ਮਾਮਲਿਆਂ ਬਾਰੇ ਮੰਤਰੀ ਰਾਜਨ ਸਾਹਨੀ ਅਤੇ ਉਹਨਾਂ ਦੇ ਜੀਵਨ ਸਾਥੀ ਗੁਰਪ੍ਰੀਤ ਸਾਹਨੀ ਨੇ ਪੂਰਾ ਸਮਾਂ ਇਸ ਸਮਾਰੋਹ ਵਿੱਚ ਹਾਜ਼ਰੀ ਭਰੀ। ਕੈਲਗਰੀ ਦੇ ਲੋਕਾਂ ਦੀ ਆਵਾਜ਼ ਰੇਡੀਓ ਰੈੱਡ FM ਦੀ ਪੂਰੀ ਟੀਮ ਸਟੇਸ਼ਨ ਮੈਨੇਜਰ ਜੇ ਚੌਧਰੀ ਦੀ ਅਗਵਾਈ 'ਚ ਨਾ ਕੇਵਲ ਉਪਸਥਿਤ ਰਹੀ, ਬਲਕਿ ਇਸ ਟੀਮ ਨੇ ਇਸ ਸਮਾਗਮ ਦਾ ਲਾਈਵ ਟੈਲੀਕਾਸਟ ਵੀ ਕੀਤਾ। ਇਸੇ ਤਰ੍ਹਾਂ ਇੱਥੋਂ ਦੀ ਹਰਦਿਲ ਅਜ਼ੀਜ਼ ਅਖਬਾਰ ਪੰਜਾਬੀ ਅਖਬਾਰ ਦੇ ਮੁੱਖ ਸੰਪਾਦਕ ਤੇ ਪ੍ਰਾਈਮ ਏਸ਼ੀਆ ਟੀਵੀ ਦੇ ਹੋਸਟ ਹਰਬੰਸ ਬੁੱਟਰ ਵੀ ਇਸ ਦੀ ਕਵਰੇਜ ਲਈ ਪੱਬਾਂ ਭਾਰ ਰਹੇ। ਮੈਂ ਇਸ ਸਮਾਗਮ ਵਿੱਚ ਗਿਆ ਭਾਵੇਂ ਲੇਟ ਸੀ, ਪਰ ਆਇਆ ਉਦੋਂ ਜਦੋਂ ਪੰਡਾਲ ਦੀਆਂ ਕੁਰਸੀਆਂ ਨੂੰ ਪ੍ਰਬੰਧਕ ਚੁੱਕ ਚੁੱਕ ਕੇ ਸੰਭਾਲਣ ਲੱਗ ਪਏ। ਸੀਨੀਅਰਜ਼ ਵਾਲੰਟੀਅਰਜ਼ ਵੱਲੋਂ ਕੀਤੀ ਜਾ ਰਹੀ ਇਹ ਸੇਵਾ ਕਾਬਲੇ ਤਾਰੀਫ ਸੀ। ਮੈਂ ਗੱਲ ਸ਼ੁਰੂ ਕੀਤੀ ਸੀ ਕਿ ਅੱਜ ਦਾ ਇਹ ਸਮਾਗਮ ਇੱਕ ਵੰਨਗੀਆਂ ਭਰਪੂਰ ਸੱਭਿਆਚਾਰਕ ਪ੍ਰੋਗਰਾਮ ਤਾਂ ਹੈ ਹੀ ਸੀ, ਇਸ ਦੇ ਨਾਲ ਨਾਲ ਵਿੱਚ ਵਿੱਚ ਇੱਦਾਂ ਦਾ ਭੁਲੇਖਾ ਵੀ ਪੈਂਦਾ ਸੀ ਜਿਵੇਂ ਅਸੀਂ ਕਿਸੇ ਦਾਰਸ਼ਨਿਕ ਜਾਂ ਵਿਚਾਰਵਾਨ ਨੂੰ ਸੁਣ ਰਹੇ ਹੋਈਏ ਜਾਂ ਫਿਰ ਕਿਸੇ ਸੰਤ ਮਹਾਂਪੁਰਸ਼ ਦੇ ਪ੍ਰਵਚਨ ਜਾਂ ਸਤਸੰਗ ਨੂੰ ਸੁਣਦੇ ਹੋਈਏ। ਇਸ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਜੀ ਹਾਂ, ਹੈ ਤਾਂ ਸੀ ਇਹ ਸਮਾਗਮ ਸੱਭਿਆਚਾਰਕ ਵਿਭਿੰਨਤਾ ਬਾਰੇ, ਬਲਕਿ ਸਹੀ ਪੁੱਛੋ ਤਾਂ ਇਹ ਸਮਾਗਮ ਸੱਭਿਆਚਾਰ ਦਾ ਗੁਲਦਸਤਾ ਸੀ, ਕਿਉਂਕਿ ਸਮਾਰੋਹ ਦਾ ਟਾਈਟਲ ਹੈ Inspiring Unity and Diversity Event। ਮੈਂ ਜਦੋਂ ਇਸ ਸਮਾਰੋਹ ਦਾ ਹਿੱਸਾ ਬਣਿਆ, ਉਦੋਂ ਇੱਕ ਬੀਬੀ ਪੰਜਾਬੀ ਲੋਕ ਗੀਤ ਗਾ ਰਹੀ ਸੀ। ਇੰਨੇ ਨੂੰ ਮੇਰੇ ਪੇਂਡੂ ਵਿਜੇ ਸਚਦੇਵਾ ਨੇ ਪਿੱਛੋਂ ਦੀ ਆ ਕੇ ਮੇਰੇ ਕੰਨ ਵਿੱਚ ਕਿਹਾ ਕਿ ਇਸ ਤੋਂ ਬਾਅਦ ਮੇਰੀ ਵਾਰੀ ਹੈ, ਤੇ ਉਸ ਨੇ ਅਜਮੇਰ ਔਲਖ ਦੇ ਨਾਟਕ ਅਰਬਦ ਨਰਬਦ ਧੁੰਦੂਕਾਰਾ, ਜਿਸ ਦਾ ਦੂਜਾ ਨਾਂ ਹੈ ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਇਸ ਨਾਟਕ ਵਿਚਲੇ ਇੰਦਰ ਬਾਣੀਏ ਵਾਲਾ ਸੀਨ ਸਟੇਜ ਉੱਪਰ ਪੇਸ਼ ਕਰਕੇ ਵਾਹ ਵਾਹ ਖੱਟੀ। ਇਸ ਤੋਂ ਇਲਾਵਾ ਸੱਭਿਆਚਾਰਕ ਗੁਲਦਸਤਾ ਬਣਾਉਣ ਵਾਲੀਆਂ ਵੰਨਗੀਆਂ ਵਿੱਚ ਦੋ ਬੀਬੀਆਂ ਸੁਰਿੰਦਰ ਕੌਰ ਤੇ ਪ੍ਰਕਾਸ਼ ਕੌਰ ਦੀ ਤਰਜ਼ ਤੇ ਇੱਕ ਲੋਕ ਗੀਤ ਦੋ ਬੀਬੀਆਂ ਨੇ ਪੇਸ਼ ਕੀਤਾ ਤੇ ਸਭ ਤੋਂ ਜ਼ਬਰਦਸਤ ਪੇਸ਼ਕਾਰੀ ਸੀ ਪੰਜਾਬੀ ਗਿੱਧੇ ਦੀ। ਮੰਚ ਸੰਚਾਲਕ ਗੁਰਦਿਆਲ ਖਹਿਰਾ ਦਾ ਕੰਮ ਸਦਾ ਵਾਂਗ ਬਾਕਮਾਲ ਸੀ। ਖਾਸ ਕਰਕੇ ਉਹਨਾਂ ਦੀ ਉਹ ਗੱਲ ਦਿਲ ਨੂੰ ਛੂਹ ਗਈ ਜਦੋਂ ਗਿੱਧੇ ਤੋਂ ਪਹਿਲਾਂ ਉਹਨਾਂ ਕੁੜੀਆਂ ਨੂੰ, ਧੀਆਂ ਨੂੰ ਨਸੀਹਤ ਕੀਤੀ ਕਿ ਹੱਸ ਖੇਡ ਜਿੱਦਾਂ ਮਰਜ਼ੀ ਲਈਓ ਕੁੜੀਓ, ਪਰ ਚੇਤੇ ਰੱਖਿਓ, ਜਿੱਦਾਂ ਅੱਜ ਤੁਸੀਂ ਪੇਕੇ ਘਰ ਵਧੀਆ ਧੀਆਂ ਹੋ, ਇੱਦਾਂ ਹੀ ਕੱਲ੍ਹ ਨੂੰ ਸਹੁਰੇ ਘਰ ਜਾ ਕੇ ਚੰਗੀਆਂ ਨੂੰਹਾਂ ਵੀ ਬਣ ਕੇ ਦਿਖਾਉਣਾ ਹੈ।
ਜਿਹੜੀ ਗੱਲ ਉਹਨਾਂ ਨੇ ਨਹੀਂ ਕਹੀ, ਉਹ ਇਹ ਸੀ ਕਿ ਜ਼ਰੂਰੀ ਨਹੀਂ ਸੱਸ ਕੁੱਟਣੀ ਸੰਦੂਕਾਂ ਓਹਲੇ ਵਰਗੀਆਂ ਬੋਲੀਆਂ ਹੀ ਕਹਿਣੀਆਂ ਹਨ, ਸੱਭਿਆਚਾਰਕ ਰਿਸ਼ਤਿਆਂ ਦੇ ਜੁੜਾਵ ਵਾਲੀਆਂ ਬੋਲੀਆਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਅੱਛਾ, ਇਹਨਾਂ ਸੱਭਿਆਚਾਰਕ ਵੰਨਗੀਆਂ ਨੂੰ ਬਾਅਦ ਵਿੱਚ ਦਿਖਾਵਾਂਗਾ, ਪਹਿਲਾਂ ਦੂਜੇ ਪਿੜ ਦੀ ਵੀ ਗੱਲ ਕਰ ਲਈਏ। ਮੈਂ ਇਸ ਸੰਸਥਾ ਦੇ ਪ੍ਰਧਾਨ ਸੁਰਿੰਦਰਜੀਤ ਪਲਾਹਾ ਨੂੰ ਪਹਿਲੀ ਵਾਰ ਸੁਣ ਰਿਹਾ ਸੀ। ਲੱਗਦਾ ਨਹੀਂ ਸੀ ਕਿ ਇਹ ਕੋਈ ਪ੍ਰਧਾਨਗੀ ਭਾਸ਼ਣ ਹੈ ਉਹਨਾਂ ਦਾ। ਲੱਗਦਾ ਸੀ ਕਿ ਕੋਈ ਦਾਰਸ਼ਨਿਕ ਜਾਂ ਕੋਈ ਵਿਚਾਰਵਾਨ ਤੁਹਾਨੂੰ ਡਾਈਵਰਸਿਟੀ ਵਿੱਚ ਯੂਨਿਟੀ ਦੇ ਅਰਥ ਸਮਝਾ ਰਿਹਾ, ਕੋਈ ਵਿਗਿਆਨੀ ਤੁਹਾਨੂੰ 3.5 ਖਰਬ ਸਾਲ ਪਹਿਲਾਂ ਹੋਈ ਤੁਹਾਡੀ ਉਤਪਤੀ ਤੇ ਉਸ ਦੇ ਵਿਕਾਸ ਦੀ ਬਾਤ ਪਾਉਂਦਾ ਇਹ ਸਮਝਾ ਰਿਹਾ ਕਿ ਕਿਵੇਂ ਅਸੀਂ ਸਾਰੇ ਇੱਕ ਹੀ ਹਾਂ, ਬਸ ਵੇਖਣ ਨੂੰ ਡਾਈਵਰਸਿਟੀ ਹੈ, ਵਿਭਿੰਨਤਾ ਹੈ। ਕੋਈ ਕੌਮ ਮਾੜੀ ਨਹੀਂ ਹੁੰਦੀ, ਵਿਅਕਤੀ ਚੰਗਾ ਮਾੜਾ ਹੋ ਸਕਦਾ ਹਰ ਕੌਮ ਵਿੱਚ। ਮਦਰ ਟੈਰੇਸਾ ਤੇ ਹਿਟਲਰ ਦੀ ਕੌਮ ਇੱਕ ਹੀ ਸੀ, ਪਰ ਇੱਕ ਨੂੰ ਸੰਤ ਦਾ ਦਰਜਾ ਮਿਲਿਆ ਤੇ ਦੂਜੇ ਨੂੰ ਸ਼ੈਤਾਨ ਦਾ। ਇਸ ਤੋਂ ਇਲਾਵਾ ਰਿਸ਼ੀ ਨਾਗਰ ਜੀ ਨੇ ਆਪਣੇ ਭਾਸ਼ਣ ਵਿੱਚ ਭਾਵੇਂ ਰੱਬ ਨਾਲ ਸਿੱਧੀ ਸਾਂਝ ਵਰਗੀ ਕੋਈ ਗੱਲ ਨਹੀਂ ਕੀਤੀ, ਪਰੰਤੂ ਉਹਨਾਂ ਦਾ ਭਾਸ਼ਣ ਕਿਸੇ ਸੰਤ ਮਹਾਤਮਾ ਜਾਂ ਮਹਾਪੁਰਸ਼ ਤੋਂ ਘੱਟ ਨਹੀਂ ਸੀ। ਉਹਨਾਂ ਆਪਣੇ ਭਾਸ਼ਣ ਵਿੱਚ ਬਾਈਬਲ, ਕੁਰਾਨ, ਗੀਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ। ਉਹਨਾਂ ਨਾਨਕ, ਰੈਦਾਸ, ਭਗਵਾਨ ਕ੍ਰਿਸ਼ਨ ਦੀ ਗੱਲ ਕੀਤੀ। ਉਹਨਾਂ ਸਨਾਤਨ ਧਰਮ ਦੇ ਫਲਸਫੇ ਵਸੁਧੈਵ ਕੁਟੁੰਬਕਮ, ਯਾਨੀ ਸਾਰੀ ਦੁਨੀਆ ਇੱਕ ਪਰਿਵਾਰ ਹੈ, ਦੀ ਗੱਲ ਕੀਤੀ। ਇਹੀ ਅੱਜ ਦੇ ਪ੍ਰੋਗਰਾਮ ਦਾ ਉਦੇਸ਼ ਸੀ ਤੇ ਇਹੀ ਅੱਜ ਦੇ ਪ੍ਰੋਗਰਾਮ ਦੀ ਸਾਰਥਕਤਾ ਹੈ। ਆਓ ਹੁਣ ਦੇਖੀਏ ਇਸ ਸਮਾਰੋਹ ਦੀਆਂ ਕੁਝ ਵੰਨਗੀਆਂ।
ਮੈਂ ਆਪਣੀ ਪੋਲੀਟੀਕਲ ਜਰਨੀ ਪਹਿਲਾਂ ਸ਼ੁਰੂ ਕੀਤੀ ਸੀ ਇਨ 2018। ਥੋੜ੍ਹੀ ਦੇਰ ਬਾਅਦ NCCA ਨੇ ਮੈਨੂੰ ਇਨਵਾਈਟ ਕੀਤਾ ਆਪਣੇ ਕੋਲ, ਤਾਂ ਉਸ ਟਾਈਮ ਤੇ ਮੇਰੀ ਇੰਟਰੋਡਕਸ਼ਨ ਹੋਈ ਸੀ ਟੂ the community. ਤਾਂ ਮੈਂ ਕਦੇ ਨਹੀਂ ਭੁੱਲ ਸਕਦੀ ਕਿ ਮੈਨੂੰ ਬਹੁਤ ਪਿਆਰ, ਬਹੁਤ ਇੱਜ਼ਤ ਉਸ ਟਾਈਮ ਮਿਲਿਆ ਸੀ।
ਮੈਂ ਕਿਸੇ ਰਿਲੀਜਨ ਦਾ ਪੁਜਾਰੀ ਨਹੀਂ, ਮੈਨੂੰ ਰਿਲੀਜਨ ਆਇਆ ਹੀ ਨਹੀਂਗਾ, ਨਾ ਹੀ ਮੈਂ ਕਿਸੇ ਰਿਲੀਜਨ ਦੇ ਅਗੇਂਸਟ ਹਾਂ, ਮੈਂ ਸਭ ਦਾ ਸਤਿਕਾਰ ਕਰਦਾ। ਪਰ ਮੈਂ ਓਬਜ਼ਰਵ ਕਰਦਾ ਕਿ ਆਪਣੇ ਕੋਲੇ ਅੱਜ ਟਾਪਿਕ ਮਿਲਿਆ ਆਪਾਂ ਨੂੰ ਡਾਈਵਰਸਿਟੀ ਐਂਡ ਯੂਨਿਟੀ। ਇਹਨੂੰ ਬੜੇ ਸਿੰਪਲ ਅੱਖਰਾਂ 'ਚ ਮੈਂ ਐਕਸਪਲੇਨ ਕਰਦਾ ਜਿਹੜਾ ਮੈਂ ਆਪਦੇ ਤੇ ਲਾਗੂ ਕੀਤਾ।
ਜਿਵੇਂ ਸਾਡਾ ਸਰੀਰ ਇੱਕ ਹੈ, ਇਹ ਹੱਥ ਕਹਿ ਦੇਵੇ ਵੀ ਮੈਂ ਬੋਡੀ ਨਹੀਂ ਹਾਂ ਤੇ ਨਹੀਂ ਹੋ ਸਕਦਾ, ਪੈਰ ਕਹਿ ਦੇਵੇ ਮੈਂ ਬੋਡੀ ਨਹੀਂ ਹਾਂ ਤੇ ਨਹੀਂ ਹੋ ਸਕਦਾ। ਬੋਡੀ ਸਾਰੇ ਰਲ ਕੇ ਹੀ ਆ, ਬ੍ਰਹਿਮੰਡ ਸਾਰੇ ਰਲ ਕੇ ਹੀ ਆ। ਗੁਰੂ ਨਾਨਕ ਦਾ ਮੈਸੇਜ ਵੀ ਉਹੀ ਹੈ, ਗੁਰੂ ਰਵਿਦਾਸ ਦਾ ਮੈਸੇਜ ਵੀ ਉਹੀ ਹੈ। ਭਗਵਦ ਗੀਤਾ ਦੇ ਵਿੱਚ ਕ੍ਰਿਸ਼ਨ ਅਰਜੁਨ ਨੂੰ ਸਮਝਾਉਂਦਿਆਂ ਹੋਇਆਂ ਕਹਿੰਦੇ ਨੇ ਕਿ ਸਾਰੇ ਹੀ ਪ੍ਰਾਣੀਆਂ ਦੇ, ਸਾਰੇ ਹੀ ਜੀਵਾਂ ਦੇ ਦਿਲ ਵਿੱਚ ਪਰਮਾਤਮਾ ਬੈਠਾ ਹੈ, ਉਹੀ ਸ਼ੁਰੂਆਤ ਹੈ। I am the beginning, the middle and the end. ਤੇ ਬਾਈਬਲ ਵੀ ਇਹੀ ਕਹਿੰਦੀ ਹੈ, I am the birth, I am the end. ਤੇ ਫਿਰ ਵੱਖਰਾ ਕੌਣ ਕਹਿ ਰਿਹਾ ਹੈ?
NCCA ਦੇ ਕੋਲ ਬਹੁਤ ਟੈਲੈਂਟ ਹੈ। ਅਸੀਂ ਥੋੜ੍ਹਾ ਟੈਲੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਸੁਣ ਵੇ ਬੇਟਾ ਰਾਜ ਦਾ, اک ایسی کندھ اسار وے، وچ وچ رکھ دے موریاں۔ وے میں دیکھاں پنوں دی چال وے، ہائے وے پنوں ظالما۔ دلاں دیا محرما، ستی نوں چھوڑ کے نہ جانا ای وے، ستی نوں چھوڑ کے نہ جانا ای وے۔
کوٹھے تے سر کوٹھڑا، ماہی کوٹھے ਤੇ ਤੰਦੂਰ ਭਲਾ। ਪਹਿਲੀ ਰੋਟੀ ਤੂੰ ਖਾਵੇਂ ਵੇ ਤੇਰੇ ਸਾਥੀ ਨੱਚਦੇ ਦੂਰ ਭਲਾ। ਓ ਚੰਨ ਕਿੱਥਾਂ ਗੁਜ਼ਾਰ ਆਈ, ਓ ਚੰਨ ਕਿੱਥਾਂ ਗੁਜ਼ਾਰ ਆਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਬਾਤ ਵੇ, ਓ ਚੰਨ ਕਿੱਥਾਂ ਗੁਜ਼ਾਰ ਆਈ।
ہیں؟ ਬੇਗੋ, ਹਾਏ, ਕਿੰਨਾ ਸੋਹਣਾ ਨਾਂ ਹੈ। ਜਿਹੋ ਜਿਹਾ ਰੱਬ ਨੇ ਰੂਪ ਦਿੱਤਾ, ਤੇਹੋ ਜਿਹਾ ਮਾਂ ਨੇ ਛਾਂਟ ਕੇ ਰੱਖਿਆ ਨਾਂ। ਬੇਗੋ, ਹਾਏ ਬੇਗੋ। ਬੇਗੋ ਨਾਰ ਦੀਆਂ ਜੋੜ ਬੋਲੀਆਂ ਪਾਵਾਂ, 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 ਬੇਗੋ ਨਾਰ ਦੀਆਂ। ਨਾ, ਨਾ, ਐ ਭੂਰ ਨਾ ਲੰਬੜਦਾਰਨੀਏ, ਇਹਨਾਂ ਕੌਲ ਖਾਨਾਂ 'ਚ ਗੁੱਸਾ ਨਹੀਂ ਸੋਭਦਾ। ਨਾਲੇ ਅਸੀਂ ਤਾਂ ਭੌਰ ਆਂ, ਵਾਸ਼ਨਾ ਦੇ ਭੁੱਖੇ, ਉਹ ਡੇਬੂ ਨਾ ਸਮਝੀਂ। ਕੀ ਕਿਹਾ? ਭਕਾਈ ਨਾ ਮਾਰਾਂ, ਕੱਪੜ ਦਿਖਾਵਾਂ? ਓਏ ਤੇਰੀ ਜਾਨ ਨੂੰ ਮੁੱਠ ਵਾਲੇ ਤੋੜੇ ਲੈ। ਆ ਲੈ ਫੜ, ਧਾਗੇ ਦੀ ਮਲਮਲ, ਤੇਰੇ ਵਰਗੀ ਬਰੀਕ, ਸੂਖਮ, ਪਤਲੀ। ਕੀ ਕਿਹਾ? ਹੋਰ ਦਿਖਾਵਾਂ? ਹਾਏ, ਲੈ। ਆ ਲੈ ਫੜ ਸੂਫ। ਧਰਮ ਨਾਲ ਪਾ ਕੇ ਸੁਲਫੇ ਦੀ ਲਾਟ ਵਾਂਗੂ ਦਗੇਗੀ। ਓ ਬੇਬੇ, ਤੈਨੂੰ ਕਾਹਦੀ ਕਾਹਲੀ ਪਈ? ਤੇ ਤੇਰੇ ਵੀ ਮਾਰਦਾ ਮੱਥੇ ਖਤਰ। ਪਹਿਲਾਂ ਮੈਂ ਇਹ ਬੇਗੋ ਲੰਬੜਦਾਰਨੀ ਨੂੰ ਕੱਪੜਾ ਦਿਖਾ। ਉਹ ਤੈਨੂੰ ਬਾਹਲੀ ਕਾਹਲੀ ਆ ਤਾਂ ਭਾਈ ਕਿਸੇ ਹੋਰ ਹੱਟ ਤੇ ਚੱਲ। ਮੈਂ ਤੇ ਬੇਗੋ ਨੂੰ ਕੱਪੜਾ ਦਿਖਾਉਣਾ ਪਹਿਲਾਂ ਭਾਈ। ਲੈ ਮੇਰੀ ਬੇਗੋ ਲੰਬੜਦਾਰਨੀ, ਆਪਣਾ ਤੇ ਆ ਗਿਆ ਤੇਰੇ ਤੇ ਦਿਲ। ਭਾਵੇਂ ਗੱਡਾ ਲੱਦ ਕੇ ਲੈ ਜਾ, ਆਪਾਂ ਤੇਰਾ ਹੱਥ ਨਹੀਂ ਫੜਦੇ।
ਦੋਸਤੋ, ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।